ਆਜੋ ਆਜੋ, ਤੁਹਾਡੇ ਵੱਲ ਹੀ ਚੱਲੀ ਹਾਂ।
ਕਿ ਕੋਈ ਕੰਮ ਸੀ?
ਕੰਮ ਕਾਹਦਾ ਹੋਣਾ ਵਾ, ਤੁਹਾਡਾ ਧਿਆਨ ਘਰ ਵੱਲ ਹੋਵੇ ਤੇ ਫੇਰ ਹੀ ਪਤਾ ਲੱਗੇ ਵੀ ਕੀ ਹੋਇਆ।
ਗੱਲ ਹੋਈ ਕੀ ਆ? ਬੁਝਾਰਤਾਂ ਜੀਆਂ ਪਾਈ ਜਾਣ ਡਈ, ਗੱਲ ਤੇ ਦੱਸ।
ਤਾਂ ਕਾਹਦੀਆਂ ਪਾਉਣੀਆਂ ਵਾ? ਆ ਤੁਹਾਡੀ ਭਰਜਾਈ ਨੇ ਜਿਹੜਾ ਕੰਮ ਕੀਤਾ ਨਾ, ਉਹ ਚੰਗਾ ਨਹੀਂ ਕੀਤਾ। ਤੁਸੀਂ ਬੜੀ ਹਮਦਰਦੀ ਉਹਦੇ ਨਾਲ ਰੱਖਦੇ ਸੀ ਵੀ ਨਾ ਉਹ ਤੇ ਚੰਗੀ ਬੜੀ ਆ। ਸੁਣ ਕੇ ਮੈਨੂੰ ਰੋਣ ਆਉਣ ਡਿਆ ਵਾ। ਪਤਾ ਨਹੀਂ ਸੈੱਟ ਵੇਚ ਲਿਆ ਵਾ ਕਿ ਜਾਂ ਪੇਕੇ ਛੱਡ ਆਈ ਆ, ਤੇ ਸਿੱਧਾ ਸਿੱਧਾ ਮੇਰਾ ਤੇ ਜੀਵਨ ਦਾ ਨਾਂ ਲਾਉਣ ਡਈ ਆ ਵੀ ਤੁਸੀਂ ਮੇਰੇ ਕਮਰੇ ਵਿੱਚੋਂ ਕੱਢਿਆ ਵਾ।
ਰਮਨ, ਕਾਹਦਾ ਸਮਾਨ ਕੱਢ ਲਿਆ ਤੂੰ ਉਹਦਾ? ਮੈਨੂੰ ਤੇ ਤੇਰੀ ਸਮਝ ਨਹੀਂ ਆਉਂਦੀ ਵੀ ਕੀ ਗੱਲਾਂ ਕਰਨ ਡਈ ਆ। ਮੈਂ ਵੀ ਤਾਂ ਘਰ 'ਚ ਹੀ ਰਹਿਣ ਡਿਆ ਵਾਂ, ਉਦੋਂ ਦੀ ਤਾਂ ਕੋਈ ਗੱਲ ਨਹੀਂ ਹੋਈ ਜਦੋਂ ਦੀ ਉਹ ਆਈ ਆ।
ਤੰ ਦੀ ਗੱਲ ਕਾਦੀ ਹੋਣੀ ਸੀ, ਵਿਉਂਤਾਂ ਬਣਾਉਣ ਡਈ ਸੀ ਵੀ ਕੋਈ ਨਾ ਕੋਈ ਸਕੀਮ ਘੜਦੀ ਆ ਤੇ ਫੇਰ ਹੀ ਗੱਲ ਕਰਨੀ ਸੀ। ਹੁਣ ਪਤਾ ਨਹੀਂ ਕਿੱਥੇ ਰੱਖ ਲਿਆ ਵਾ, ਨਾ ਸਾਡਾ ਲਾਉਣ ਡਈ ਆ। ਇਹਨੂੰ ਉਹ ਦਿਨ ਭੁੱਲ ਗਿਆ ਜਿੱਦਣ ਵਿਆਹ ਕਰਵਾ ਕੇ ਤਾਂ ਆਉਣ ਲੱਗੀ ਸੀ ਤਾਂ ਮਾਤਾ ਇਹਨੂੰ ਘਰ ਨਹੀਂ ਸੀ ਵੜਦੀ ਵੀ ਮੈਂ ਨਹੀਂ ਵੜਨ ਦੇਣਾ, ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਵਾ। ਅਸੀਂ ਤਰਲੇ ਮਿੰਨਤਾਂ ਕਰਕੇ ਨਾ ਤੇ ਘਰ ਵਾੜਿਆ ਵੀ ਮੰਮੀ ਕੋਈ ਗੱਲ ਨਹੀਂ, ਆ ਲੈਂਦੇ, ਹੁਣ ਜੇ ਉਹਨਾਂ ਕਰਵਾ ਹੀ ਲਿਆ ਵਾ ਤਾਂ ਕਿੱਥੇ ਧੱਕਾ ਦੇਣਾ ਵਾ।
ਨਾਲੇ ਗੱਲ ਤੇ ਰਮਨ ਇਹ ਸੋਚਣ ਵਾਲੀ ਆ, ਜਿੱਦਣ ਦੀ ਇਹ ਗਈ ਆ ਤੂੰ ਤੇ ਉਹਦੇ ਕਮਰੇ 'ਚ ਗਈ ਨਹੀਂ। ਆਪ ਹੀ ਝਾੜੂ ਲਾ ਕੇ ਤੇ ਉਹ ਬਾਹਰ ਕਰ ਦਿੰਦਾ ਸੀ ਕੂੜਾ, ਤੇ ਗਾੜੀਆਂ ਖਿੱਚ ਕੇ ਤੇ ਗਾਂਹ ਲਿਆਈਦਾ ਸੀ। ਹੈਂ, ਤੇ ਸੋਨਾ ਕਿਹੜੇ ਵੇਲੇ ਕੱਢ ਲਿਆ?
ਮੈਨੂੰ ਇਹਦੀ ਮੈਨੂੰ ਇਹਦੀ ਕਰਤੂਤ ਦਾ ਪਤਾ ਸੀ, ਮੈਂ ਇਹਦੇ ਅੰਦਰ ਤਾਂ ਹੀ ਨਹੀਂ ਸੀ ਵੜਦੀ ਵੀ ਇਹਨੇ ਕੋਈ ਨਾ ਕੋਈ ਕੰਮ ਆਣ ਕੇ ਕਰਨਾ ਵਾ। ਅੱਜ ਤੱਕ ਨਾ ਕਦੀ ਰੁਪਈਆ ਨਹੀਂ ਮੈਂ ਛੇੜਿਆ, ਇਹਨੇ ਮੈਨੂੰ ਚੋਰ ਬਣਾਤਾ ਵਾ। ਮੈਨੂੰ ਰੋਣ ਆਉਣ ਡਿਆ ਵਾ। ਜੇ ਇਦਾਂ ਦੀ ਗੱਲ ਆ ਮੈਂ ਚੱਲ ਜਾਂਦੀ ਤੇ ਰਹਿ ਪਈ ਇੱਥੇ ਫਿਰ।
ਤੇਰਾ ਦਿਮਾਗ ਖਰਾਬ ਹੋ ਗਿਆ ਵਾ।
ਦਿਮਾਗ ਤੇ ਖਰਾਬ ਹੋਣਾ ਹੀ ਆ, ਮੁੰਡਾ ਮੇਰਾ ਵਿਆਹੁਣ ਵਾਲਾ ਵਾ ਤੇ ਹੁਣ ਇਹੋ ਜਿਹੇ ਇਲਜ਼ਾਮ ਮੇਰੇ ਸਿਰ ਤੇ ਲਾਉਣ ਡਏ ਆ। ਸਾਰੇ ਕੰਮ ਇਹਨਾਂ ਦੇ ਪਵਾੜੇ ਹੀ ਕਰਨ ਵਾਲੇ।
ਚੱਲ ਕੋਈ ਗੱਲ ਨਹੀਂ, ਮੈਂ ਪੁੱਛਦਾ ਭਲਾ, ਲਖਵੀਰ ਨਾਲ ਕਰਦਾ ਨਾ ਗੱਲ।
ਤੁਸੀਂ ਕੀ ਪੁੱਛਣਾ ਵਾ? ਤੁਸੀਂ ਨੀ ਗੱਲ ਕਰਨੀ ਕੋਈ ਵੀ, ਉਹ ਤਾਂ ਹੱਦ ਕਰੀ ਜਾਣ ਡਏ ਆ।
ਚੱਲ ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ, ਮੈਂ ਪੁੱਛਦਾ ਉਹਨੂੰ। ਯਾਰ ਹੱਦ ਹੋ ਗਈ ਆ ਦੀਪ ਵਾਲੀ ਗੱਲ ਵੀ ਤੂੰ ਉੱਥੇ ਵੇਖ ਸਹੀ ਵੀ ਕਿਤੇ ਰੱਖ ਤੇ ਨਹੀਂ ਲਿਆ ਤੂੰ। ਆਣ ਕੇ ਸਿੱਧਾ ਨਾਂ ਲਾਤਾ ਰਮਨ ਦਾ ਵੀ ਇਹਨੇ ਕੱਢ ਲਿਆ ਵਾ। ਤੇ ਗੱਲ ਉਹਦੀ ਵੀ ਠੀਕ ਆ ਵੀ ਜਦੋਂ ਦੀ ਆਈ ਆ ਰੁਪਈਆ ਉਧਰ ਉਧਰ ਹੀ ਨਹੀਂ ਕਦੀ ਕੀਤਾ। ਹੱਦ ਹੋਈ ਆ, ਜਿੰਨੇ ਪੈਸੇ ਲਿਆ ਕੇ ਮਾਤਾ ਨੂੰ ਦੇਈ ਦੇ ਇਦਾਂ ਹੀ ਉਹ ਬਿਸਤਰੇ ਥੱਲੇ ਦੇ ਛੱਡਦੀ ਆ। ਤੇ ਜੇ ਕੱਢਣ ਵਾਲੀ ਹੁੰਦੀ ਤੇ ਇਹਦਾ ਨਾਂ ਲੱਗਾ ਹੀ ਰਹਿਣਾ ਸੀ ਫਿਰ। ਕਰਦਾ ਨਾ ਗੱਲ ਇਹਨਾਂ ਨਾਲ।
ਠੰਡ ਨਾਲ ਤਾਂ ਬੁਰਾ ਹੀ ਹਾਲ ਹੋ ਗਿਆ। ਚੱਲ ਹਾਂ, ਪਹਿਲਾਂ ਚਾਹ ਪੀਏ ਜਾ ਕੇ, ਬਾਕੀ ਕੰਮ ਫੇਰ ਕਰਦੇ ਆ।
ਵੇ ਲਖਬੀਰ, ਇੱਧਰ ਆ, ਗੱਲ ਸੁਣ ਮੇਰੀ।
ਹਾਂਜੀ ਮੰਮੀ।
ਤੈਨੂੰ ਉਡੀਕਣ ਡਈ ਹਾਂ ਬੈਠੀ ਮੈਂ।
ਹਾਂਜੀ।
ਕਿੱਥੋਂ ਆਇਆ? ਬੰਬੀ?
ਬੰਬੀ ਤੋਂ, ਬੰਬੀ ਤੋਂ ਆਇਆ।
ਅੱਛਾ ਚਲੋ, ਉਹ ਤੇ ਕੋਈ ਨਹੀਂ, ਆਇਆ ਤੇ ਚੰਗਾ ਹੋਇਆ। ਤੇ ਪਰ ਮੈਂ ਨਹੀਂ ਆ ਵੀ ਵੇਖ ਤੇਰੀ ਰੰਨ ਦੇ ਕੰਮ ਹਾਰ। ਹੁਣ ਇਹ ਨਹੀਂ ਪਤਾ ਵੀ ਤੂੰ ਕੱਢ ਕੇ ਗਾਂਹ ਪਿਛਾਂਹ ਕਰ ਲਿਆ ਕਿ ਉਹਨੇ ਕਰ ਲਿਆ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਤੇ ਹੁਣ ਨਾਂ ਲਾਉਣ ਡਈ ਆ ਬਾਕੀ ਦਿਆਂ ਦਾ, ਕਦੀਆਂ ਦੀ ਰਮਨ ਨੇ ਕੱਢ ਲਿਆ, ਕਦੀਆਂ ਦੀ ਜੀਵਨ ਨੇ ਕੱਢ ਲਿਆ।
ਉਹ ਮੰਮ-
ਆਹ ਕੋਈ ਤਰੀਕਾ ਥੋੜਾ ਵਾ? ਉਹਨਾਂ ਤੇ ਕਦੀ ਅੱਜ ਤੱਕ ਚੀਜ਼ ਕੋਈ ਛੇੜੀ ਨਹੀਂ ਘਰ ਦੇ ਵਿੱਚੋਂ, ਤੇ ਇਹਦਾ ਹੀ ਹਾਰ ਕੱਢਣਾ ਸੀ।
ਕਿਹੋ ਜਿਹਾ ਕੰਮ ਕਰਦੀ ਆ ਇਹ?
ਗੱਲ ਗੱਲ ਮੰਮੀ ਮੇਰੀ ਵੀ ਹੋਈ ਉਹਦੇ ਨਾਲ, ਮੈਂ ਵੀ ਉਹਨੂੰ ਇਸੇ ਗੱਲੋਂ ਝਿੜਕਿਆ ਵਾ, ਨਾ ਤੂੰ ਕਿਹਨੂੰ ਕੱਢਦਿਆਂ ਵੇਖਿਆ ਨਾ ਕੁਛ, ਤੂੰ ਕਾਹਦੇ ਵਾਸਤੇ ਮੈਂ ਨਾਲ ਆਈ ਜਾਨੀ ਕਿਸੇ ਦਾ ਵੀ।
ਹੂੰ ਆਹ ਹੁਣ ਸਾਨੂੰ ਕੀ ਪਤਾ, ਕਿਤੇ ਆਪ ਹੀ ਨਹੀਂ ਛੱਡ ਆਈ ਤੇ ਨਾਂ ਲਾਈ ਜਾਂਦੀ ਆ। ਇਹਨੇ ਸਕੀਮ ਬਣਾ ਲਈ ਹੋਣੀ ਆ ਵੀ ਟੱਬਰ ਦਾ ਨਾਂ ਲਾ ਦਾਂਗੀ ਜਾ ਕੇ।
ਸੱਚੀ ਹੁੰਦੀ ਮਾਰੀ ਹੁਣ ਡਈ ਆ ਕਿ ਹੁਣ ਕੀ ਕਰਨਾ।
ਏਦਾਂ ਸੱਚੀ ਥੋੜੀ ਇਹਨੂੰ ਹੋ ਜਾਣਾ ਜਿਹੜੇ ਇਹ ਕੰਮ ਕਰਦੀ ਫਿਰਦੀ ਆ। ਇਹ ਸੱਚ ਹੋਣ ਵਾਲੇ ਕੰਮ ਨੀ ਗੇ ਹੈਗੇ। ਇਹਨੇ ਤੇ ਮੇਰੇ ਘਰ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ ਜਿੱਦਣ ਦੀ ਆਈ ਆ, ਪੁੱਠਿਆਂ ਪੈਰਾਂ ਵਾਲੀ। ਕਿੱਦਾਂ ਦੇ ਕੰਮ ਕਰਦੀ ਆ ਇਹ, ਕਿੱਥੋਂ ਲੈਣ ਦੀ ਇਹੋ ਜਿਹੀ ਤੂੰ ਨੈਸ਼।
ਉਹ ਮੈਂ ਤੇ ਲਿਆਂਦੀ, ਮੈਂ ਤੇ ਕੱਢ ਵੀ ਦਿੱਤੀ ਸੀ ਮੁੜ ਕੇ, ਮੈਂ ਤੇ ਬਾਕੀ ਸਾਮਾਨ ਨਾਲ ਰੱਖਿਆ ਉਹਨੂੰ ਘਰ ਫੇਰ, ਮੈਨੂੰ ਕੀ ਪਤਾ ਸੀ ਫੇਰ ਉਹਨੇ ਕੰਮ ਸ਼ੁਰੂ ਕਰ ਦੇਣਾ ਵਾ।
ਪਰ ਇਹ ਵੇਖ ਲਾ ਤੂੰ ਉਹਨੂੰ, ਜੇ ਉਹਨੂੰ ਘਰ ਰੱਖ ਲਿਆ ਤਾਂ ਉਹਨੂੰ ਸ਼ਰਮ ਚਾਹੀਦੀ ਥੋੜੀ ਬਹੁਤੀ ਵੀ ਮੈਨੂੰ ਘਰੋਂ ਬਾਹਰ ਕੱਢਿਆ ਸੀ ਤੇ ਜੇ ਹੁਣ ਮੈਨੂੰ ਘਰਦਿਆਂ ਨੇ ਵਾੜ ਹੀ ਲਿਆ ਘਰ ਤੇ ਮੈਂ ਇਹ ਕੰਮ ਨਾ ਕਰਾਂ ਹੁਣ ਪੁੱਠੇ ਸਿੱਧੇ। ਹੈਂ
ਤੁਸੀਂ ਉਦਣ ਘਰ ਨਹੀਂ ਸੀ ਹੈਗੇ, ਭਾਬੀ ਨਾਲ ਵੀ ਮੇਰੀ ਗੱਲ ਹੋਈ ਸੀ ਤੇ ਮੈਂ ਜੀਵਨ ਭੈਣ ਨੂੰ ਵੀ ਕਿਹਾ ਸੀ, ਮੈਂ ਵੀ ਤੁਹਾਡੀ ਮਰਜ਼ੀ ਆ, ਜੇ ਤੁਸੀਂ ਕਹਿੰਦੇ ਹੋ ਤਾਂ ਫਿਰ ਰੱਖਣਾ ਵਾ, ਜੇ ਤੁਸੀਂ ਨਹੀਂ ਕਹਿੰਦੇ ਤਾਂ ਨਹੀਂ ਰੱਖਣਾ।
ਆਹੋ, ਮੈਂ ਘਰ ਹੁੰਦੀ ਤੇ ਮੈਂ ਤਾਂ ਰੱਖਣੀ ਨਹੀਂ, ਸਿੱਧੀ ਜਿਹੜੀ ਗੱਲ ਆ। ਇਹ ਮੇਰੇ ਮਗਰੋਂ
ਜਾਂ ਫਿਰ ਡੀਕ ਲੈਂਦੇ ਨਾ, ਇਹ ਫਿਰ ਕਹਿ ਦਿੰਦੇ ਵੀ ਜਦੋਂ ਘਰ ਆਉਣਗੇ ਤੇ ਫਿਰ ਆਇਓ।
ਆਹੋ, ਇਹ ਫਿਰ ਇਹਨਾਂ ਨੇ ਵੀ ਫਿਰ ਵੀ ਆਖਿਆ ਹੋਣਾ ਵੀ ਚਲੋ ਹੁਣ ਇਸ ਗੱਲ ਨੂੰ ਜਾਣ ਦੋ, ਕੋਈ ਨੀ ਗਾੜੀ ਸੁਧਰ ਜੂਗੀ। ਪਰ ਇਹ ਸੁਧਰੀ ਨਹੀਂ ਤੇ ਨਾ ਇਹਨੇ ਸੁਧਰਨਾ ਹੀ ਆ। ਇਹਦਾ ਕੀ ਇਲਾਜ ਹੋ ਸਕਦਾ?
ਇਹਨਾਂ ਨੇ ਤੇ ਭਲਾ ਹੀ ਸੋਚਿਆ, ਉਹ ਵਿਚਾਰਾ ਭਰਾ ਉਹਦਾ ਚੰਗਾ ਜਿਹੜਾ ਹੱਥ ਜੁੜੀ ਜਾਂਦਾ ਸੀ ਬਾਰ-ਬਾਰ, ਉਹਦੇ ਕਰਕੇ ਰੱਖਿਆ ਇਹਨਾਂ ਨੇ।
ਭਰਾ ਤੇ ਚੰਗਾ ਤੇ ਪਰ ਇਹ ਨਹੀਂ ਨਾ ਚੰਗੀ, ਇਹਨ ਭਰਾ ਦੀ ਇੱਜ਼ਤ ਵੀ ਨਹੀਂ ਰੱਖੀ, ਆਣ ਕੇ ਫੇਰ ਡੈ ਪਈ ਇਹੋ ਜਿਹੇ ਕੰਮ ਕਰਨ, ਝੂਠੇ ਇਲਜ਼ਾਮ ਲਾਉਣ ਡੈ ਪਈ ਟੱਬਰ ਨੂੰ। ਕੀ ਬਣੂਗਾ ਇਹਦਾ, ਕਿੱਦਾਂ ਵਸੇਬਾ ਹੋਊਗਾ?
ਮੈਨੂੰ ਮੈਨੂੰ ਆਂਦੀ ਮੇਰਾ ਕਿਹੜਾ ਕਮਰੇ 'ਚ ਕੈਮਰਾ ਲੱਗਾ, ਤੇ ਮੈਂ ਕਿਹਾ ਹੁਣ ਤੇਰੇ ਕਰਕੇ ਹੁਣ ਹਰ ਇੱਕ ਦੇ ਸਿਰ ਤੇ ਲਾਦਾ ਮੈਂ ਕਿਹਾ ਕੈਮਰਾ, ਕਮਰੇ 'ਚ ਨਹੀਂ ਲੱਗਾ ਤੇ।
ਦੱਸ ਤੇਰੇ ਤੇਰੇ ਕਮਰੇ 'ਚ ਕੈਮਰਾ ਨਹੀਂ ਲੱਗਾ ਤੇ ਤਾਂ ਤੇਰੇ ਕਮਰੇ 'ਚ ਚੋਰੀ ਹੋ ਗਈ ਆ। ਆਪੇ ਹੀ ਇਹਨੇ ਕੀਤਾ ਸਭ ਕੁਛ।
ਲੋਕੀ ਲੋਕੀ ਮੈਂ ਕਿਹਾ ਕਮਰੇ 'ਚ ਕੈਮਰੇ ਲਾਉਂਦੇ ਹੁੰਦੇ ਆ।
ਆਹ ਆਪੇ ਹੀ ਇਹਨੇ ਕੀਤਾ ਸਭ ਕੁਛ। ਇਹ ਜਾਣ ਕੇ ਝੂਠੇ ਨਾਂ ਲਾਉਂਦੀ ਆ ਟੱਬਰ ਤੇ, ਪਰ ਗੱਲ ਚੰਗੀ ਨਹੀਂ ਏ ਇਹਦੇ ਵਾਸਤੇ ਏਦਾਂ।
ਨਹੀਂ ਵੇਖ ਲੈਂਦਾ ਉਹ ਭਲਾ ਡਈ ਆ ਫੁੱਲਣ ਬਾਰੀਆਂ ਵੀ।
ਹੂੰ ਅੱਛਾ,
ਮੈਂ ਕਿਹਾ ਪਹਿਲਾਂ ਆਪਣੀਆਂ ਬਾਰੀਆਂ ਚੈੱਕ ਕਰ, ਪੇਟੀ ਚੈੱਕ ਕਰ ਜਿੱਥੇ ਰੱਖਿਆ ਸਮਾਨ, ਨਾ ਲੱਭੂਗਾ ਤੇ ਕੋਈ ਨਾ ਕੋਈ ਹੱਲ ਹੋਰ ਕਰਾਂਗੇ।
ਆਹੋ ਵੇਖ ਲਾ
ਤੂੰ ਮੈਂ ਕਾਹਦੇ ਵਾਸਤੇ ਨਾਲ ਲਾਈ ਜਾਨੀ ਕਿਸੇ ਦਾ ਵੀ।
ਆ, ਪਹਿਲਾਂ ਤਸੱਲੀ ਤੇ ਕਰ ਵੇਖ ਕੇ ਚੰਗੀ ਤਰ੍ਹਾਂ, ਕਿਤੇ ਆਪ ਹੀ ਨਾ ਗਾਂਹ ਪਿਛਾਂਹ ਰੱਖ ਗਈ ਹੋਏ।
ਉਹ ਚੁੱਕ ਕੇ ਇਕੱਲਾ ਮੇਰੇ ਗਾੜੀ ਲਾ ਕੇ ਸੁੱਟਿਆ ਉਹਨੇ ਗਾੜੀ, ਆਂਦੀ ਆ ਲਓ ਤੁਹਾਡੇ ਘਰ ਦਾ ਤੇ ਕੰਮ ਵੇਖ ਲਓ, ਆ ਵੀ ਚੋਰੀ ਕਰ ਲਿਆ।
ਆਹ ਕਰ ਲਿਆ ਚੋਰੀ, ਘਰ ਦੇ ਸਾਡੇ ਚੋਰ ਨੇ। ਆਹ ਤੂੰ ਆਖਣਾ ਮੇਰੇ ਘਰ ਦੇ ਨੀ ਚੋਰ, ਮੇਰੇ ਘਰਦਿਆਂ ਨੇ ਕਦੀ ਇਹੋ ਜਿਹਾ ਕੰਮ ਕੀਤਾ ਨੀ, ਅੱਗੇ ਨਾ ਪਿੱਛੇ ਤੇ ਤੇਰਾ ਹਾਰ ਚੁੱਕਣਾ ਸੀ।
ਹੱਦ ਹੀ ਹੋ ਗਈ ਇਹਦੇ ਵਾਲੀ ਵੀ ਵੈਸੇ।
ਆਹੋ ਇੱਥੇ ਚੋਰੀਆਂ ਹੋਣ ਡਈਆਂ ਨੇ, ਇਹ ਜਾਣ ਕੇ ਝੂਠ ਬੋਲਦੀ ਆ, ਟੱਬਰ ਨੂੰ ਬਦਨਾਮ ਕਰਦੀ ਆ ਇਹ। ਇਹਦਾ ਹੁਣ ਵੇਖ ਲਓ ਵੀ ਕੀ ਇਹਦਾ ਹੱਲ ਕਰਨਾ ਵਾ।
ਨਹੀਂ ਹਾਲੇ ਦਾ ਕੀ ਕਰਨਾ ਵਾ, ਜੇ ਹੁਣ ਇਹਨੇ ਦੁਬਾਰਾ ਨਾਲ ਆਇਆ ਤੈਨੂੰ ਭਜਾ ਦੇਣਾ ਫੇਰ ਇੱਥੋਂ, ਮੈਂ ਨੀ ਰੱਖਣਾ ਮੁੜ ਕੇ ਉਹਨੂੰ।
ਆਹ ਇਹਦੇ ਭਰਾ ਨੂੰ ਫਿਰ ਕਰਨੇ ਆ ਨਾ ਫੋਨ ਤੇ ਉਦਣ ਤੂੰ ਹੱਥ ਜੋੜਦਾ ਇਹਨੂੰ ਰੱਖ ਲਓ, ਇਹਨੂੰ ਰੱਖੀਏ ਅਸੀਂ, ਇਹ ਹੁਣ ਆਹ ਕੰਮ ਕਰਨ ਡਈ ਆ, ਹੁਣ ਸਾਡੇ ਟੱਬਰ ਦਾ ਨਾਂ ਲਾਉਣ ਡਈ ਝੂਠਾ।
ਮ- ਮਾੜਾ ਮੋਟਾ ਸਮਝਾ ਕੇ ਤੇ ਭੇਜ ਦੇ, ਕੀ ਪਤਾ ਸਮਝਾਇਆ ਵੀ ਹੈ ਕਿ ਨਹੀਂ।
ਕੀ ਪਤਾ ਸਮਝਾਇਆ।
ਗੱਲ ਤਾਂ ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗੀ ਵੀ ਅਸਲੀ ਗੱਲ ਹੈਗੀ।
ਆਹੋ ਤੇ ਫਿਰ ਉਹਨਾਂ ਸਮਝਾਉਣਾ ਕਿੱਥੋਂ ਸੀ, ਜੇ ਉਹਨਾਂ ਨੂੰ ਗੱਲ ਦਾ ਹੀ ਨਹੀਂ ਪਤਾ ਦੱਸਿਆ ਤੇ ਸਮਝਾਉਣਾ ਉਹਨਾਂ ਕੀ ਸੀ।
ਦਿਮਾਗ ਖਰਾਬ ਕਰਕੇ ਰੱਖਿਆ ਇਹਨੇ ਵਾਧੂ ਦਾ।
ਆਹ ਮਾੜੀ ਗੱਲ ਆ, ਏਦਾਂ ਨੀ ਕਰਨੀ ਚਾਹੀਦੀ। ਜਿੱਦਾਂ ਦੀ ਇਹ ਕੁੜੀ, ਪਤਾ ਨੀ ਇਹ ਕਿਸ ਤਰ੍ਹਾਂ ਦੀ ਇਹ ਸਗਾਤ ਵਾ, ਮੈਨੂੰ ਤੇ ਸਮਝ ਨੀ ਇਹਦੀ ਲੱਗਦੀ। ਵੀ ਤੂੰ ਟੱਬਰ ਦੇ ਵਿੱਚ ਜੇ ਤੈਨੂੰ ਵਾੜ ਲਿਆ ਤੇ ਹੁਣ ਤੂੰ ਚੁੱਪ ਕਰਕੇ ਤੇ ਰਹੋ ਅਰਮਾਨ ਦੇ ਨਾਲ। ਜੇ ਤੇਰਾ ਹਾਰ ਲੱਭਦਾ ਵੀ ਨਹੀਂ ਤੇ ਤੂੰ ਹੌਲੀ ਹੌਲੀ ਪਰਦੇ ਨਾਲ ਆਪਣੇ ਅੰਦਰ ਬਾਹਰ ਵੇਖ ਤੇ ਫੇਰ ਕੋਈ ਗੱਲ ਕਰ। ਹੋ ਸਕਦਾ ਕਿਤੇ ਅੰਦਰੇ ਪਿਆ ਹੋਵੇ।
ਉਹ ਹੋਇਆ ਮੰਨਿਆ ਵਾ ਕਿ ਚੱਲ ਅਜੇ ਦੋ ਮਹੀਨੇ ਹੋ ਗਏ ਆਈ ਨੂੰ, ਫਿਰ ਤੇ ਬੰਦਾ ਕਹਿ ਦੇ ਵੀ ਚੱਲ ਠੀਕ ਆ ਵੀ ਇਦਾਂ ਦੀ ਗੱਲਬਾਤ ਹੋਈ ਆ।
ਆਹ
ਅਜੇ ਕੱਲ ਤੈਨੂੰ ਰੱਖਿਆ ਵਾ, ਅੱਜ ਫੇਰ ਇਹ ਕੰਮ ਕਰਨੇ ਸ਼ੁਰੂ ਕਰਤੇ ਇਹਨੇ।
ਨਹੀਂ, ਇਹ ਜਿਹੜੀਆਂ ਇਹੋ ਜਿਹੀਆਂ ਹੋਣ ਨਾ, ਇਹ ਸਮਝਦੀਆਂ ਘੱਟ ਹੀ ਹੁੰਦੀਆਂ ਨੇ, ਤੈਨੂੰ ਮੈਂ ਦੱਸਾਂ। ਇਹ ਘੱਟ ਹੀ ਸਮਝਣ ਵਾਲੀ ਆ ਮੇਰੇ ਹਿਸਾਬ ਨਾਲ, ਤੇ ਮੁਸ਼ਕਲ ਹੀ ਆ ਸਮਝੇ। ਇਹਨੂੰ ਤਾਂ ਪਤਾ ਹੀ ਨਹੀਂ ਟੱਬਰ 'ਚ ਰਹਿਣ ਦਾ ਵੀ ਟੱਬਰ 'ਚ ਰਹਿਣਾ ਕਿੱਦਾਂ, ਕਲਖੋਰ ਜੀ ਹੈਗੀ ਆ ਨਾ।
ਕੋਈ ਨੀ, ਇੱਕ ਅੱਧੀ ਵਾਰ ਇਹਨੂੰ ਸਮਝਾਉਣਾ ਵਾ, ਜੇ ਤੇ ਸਮਝੂ ਠੀਕ ਆ, ਨਹੀਂ ਤੇ ਤੇ ਭਰਾ ਨੂੰ ਸੱਦਣਾ ਵਾ, ਫੇਰ ਹੀ ਗੱਲ ਕਰਨੀ ਆ।
ਹੁਣ ਸਮਝਾਈਏ ਇਹਨੂੰ ਕੀ, ਇਹਨੂੰ ਹਾਰ ਕਿੱਥੋਂ ਦੇਈਏ ਅਸੀਂ ਜਿਹੜਾ ਨਾਂ ਲਾਉਣ ਡਈ ਸਾਡਾ।
ਨਹੀਂ ਜੇ ਲਿਆ ਹੋਵੇ ਤੇ ਫੇਰ ਹੀ ਦਈਏ,
ਉਹ ਤੇ ਮੈਂ ਕਿਹਾ ਵੀ ਅਸੀਂ ਕਿੱਥੋਂ ਦੇਈਏ ਜਦੋਂ ਆਹ ਵੇ ਵੇਖਿਆ ਹੀ ਨਹੀਂ।
ਕੀ ਪਤਾ ਪਹਿਲਾਂ ਨਹੀਂ ਵੇਚ ਛੜਿਆ ਕਿਤੇ।
ਆਹ ਕੀ ਪਤਾ ਜਿਹੜੀਆਂ ਦਵਾਈਆਂ ਦਾਰੂ ਲਿਆਉਂਦੀ ਸੀ ਹਾਰ ਵੇਚ ਕੇ ਨਹੀਂ ਆਉਂਦੀਆਂ।
ਤੁਹਾਡੇ ਕੋਲ ਵੀ ਵੈਸੇ ਮੰਮੀ ਗਲਤੀ ਹੋ ਗਈ ਹੈ।
ਕੀ ਪਤਾ ਸੀ ਭਰਾਵਾ ਮੈਨੂੰ ਇਹੋ ਜਿਹੀ ਚਵਲੇ।
ਤੁਸੀਂ ਇਹ ਕੰਮ ਕਰਨਾ ਸੀ, ਜਦੋਂ ਆਈ ਉਦੋਂ ਚੁੱਪ ਕਰਕੇ ਲੈ ਕੇ ਰੱਖ ਲੈਣਾ ਸੀ ਆਪਣੇ ਕੋਲ ਸੋਨਾ, ਇਹਨੂੰ ਦੇਣਾ ਹੀ ਨਹੀਂ।
ਚਾਹੀਦਾ ਤੇ ਇਹਦੇ ਨਾਲ ਏਦਾਂ ਹੀ, ਇਹਨੂੰ ਦਿੰਦੇ ਹੀ ਨਾ ਕੁਛ ਵੀ ਆਪਣੇ ਕੋ।
ਇਸੇ ਕਰਕੇ ਨਾ ਨੋਵਾਂ ਕੋ ਸੋਨੇ ਲੈ ਕੇ ਰੱਖ ਲੈਣੇ ਚਾਹੀਦੇ ਆ,
ਆਹ ਆਹ ਤਾਂ ਹੀ ਲੋਕੀ ਰੱਖ ਲੈਂਦੀਆਂ ਨਾ ਸੱਸਾਂ, ਵੀ ਇਹਨਾਂ ਦਾ ਕੀ ਪਤਾ ਵਾ ਕੀ ਕਰਨਾ ਤੇ ਕੀ ਨਹੀਂ। ਚੱਲ ਅੱਛਾ ਵੇਖਦੇ ਆ ਕੀ ਕਰਨਾ ਹੁਣ, ਸੋਚਨੇ ਆ ਕੁਛ ਨਾ ਕੁਛ, ਕੋਈ ਗੱਲ ਨਹੀਂ।
ਨਾ ਮੁੜ ਕੇ ਆ ਜਾ ਕੇ ਫਿਰ ਤੁਹਾਡੇ ਲੱਗਣੇ ਆ। ਤੇ ਉੱਥੇ ਅੰਦਰ ਚਲੋ, ਤੁਸੀਂ ਠੰਡ 'ਚ ਕਾਹਦੇ ਵਾਸਤੇ ਆ ਕੇ ਬਹਿ ਗਏ?
ਆ ਚੱਲੀ ਆ ਮੈਂ ਤੇ ਤੈਨੂੰ ਉਡੀਕਣ ਡਈ ਹਾਂ, ਮੈਂ ਕਿਹਾ ਉਦੋਂ ਪੁੱਛਾਂ ਵੀ ਕੀ ਕਰਨਾ ਹੁਣ।
ਇੰਨੀ ਠੰਡ ਆ, ਤੁਸੀਂ ਬਾਹਰ ਆ ਕੇ ਬਹਿ ਜਾਂਦੇ, ਚਲੋ ਅੰਦਰ ਚਲੋ।
ਨਹੀਂ ਚਲੋ ਚਲੋ ਮੈਂ ਵੀ ਆ ਗਈ ਅੰਦਰ। ਕੀ ਠੰਡ ਕੰਮ ਲੱਗਣੀ ਆ ਤੇ ਕੀ ਨਾ ਲੱਗਣੀ ਆ, ਇਹਨੇ ਤੇ ਸਾਨੂੰ ਪੜ੍ਹਨੇ ਪਾਤਾ ਸੀ ਕੁੜੀ ਨੇ। ਇਹੋ ਜਿਹੀ ਤੇ ਨੇਜੀ ਵਿਆਹ ਕੇ ਲਿਆਉਂਦਾ ਤੂੰ ਚਵਲ।
ਵਿਹਲੀਆਂ ਰਹਿੰਦੀਆਂ ਸਾਰਾ ਦਿਨ ਮੈਨੂੰ ਨਾ ਬਸ ਆਹ ਕੰਮ ਕਰਦੇ ਬਾਹਰ ਦੇ। ਕਿੰਨੀ ਗੋਡੇ ਗੋਡੇ ਠੰਡ ਹੈ, ਢੇਰ ਮੇਰੇ ਅੱਗੇ ਸੁੱਟ ਗਈਆਂ ਤਹਿ ਲਾਉਣ ਨੂੰ। ਕੀ ਕਰਾਂ ਹੁਣ, ਕਰਨਾ ਤੇ ਪੈਣਾ ਹੀ ਆ। ਹਾਂ, ਕੱਪੜੇ ਨੀ ਕਿਤੇ ਸੂਤਰ ਆਉਂਦੇ ਇਹਨਾਂ ਦੇ ਦੋ ਦੋ ਦਿਨ। ਹੈਂ, ਵੀਰ ਜੀ ਦਾ ਫੋਨ, ਵੀਰ ਜੀ ਦਾ ਫੋਨ ਆਉਂਦਿਆ। ਇੱਦਾਂ ਕਰਦੀ ਹਾਂ, ਬਾਹਰ ਜਾ ਕੇ ਗੱਲ ਕਰਦੀ ਹਾਂ। ਇੱਥੇ ਤੇ ਫੇਰ ਕੰਧਾਂ ਨੂੰ ਕੰਨ ਹੋਣੇ ਆ, ਕੋਈ ਨਾ ਕੋਈ ਕਿਸੇ ਨੇ ਗੱਲ ਸੁਣ ਹੀ ਲੈਣੀ ਆ। ਚੱਲ ਬਾਹਰ ਜਾ ਕੇ ਗੱਲ ਕਰਦੀ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਕੀ ਹਾਲ ਚਾਲ? ਚਲੋ ਵਧੀਆ ਹੀ ਚਾਹੀਦੇ ਆ। ਉਹ ਵੀਰ ਜੀ ਮੈਂ ਨਾ ਅੰਦਰ ਕੰਮ ਕਰਨ ਨਹੀਂ ਸੀ ਤੇ ਮੈਂ ਦੇਖਣ ਨਹੀਂ ਤੁਹਾਡਾ ਫੋਨ ਆਉਂਦਿਆ, ਤੇ ਮੈਂ ਕਿਹਾ ਚੱਲ ਕੋਈ ਨਹੀਂ, ਮਾੜਾ ਜਿਹਾ ਕੰਮ ਹੈ ਨਿਬੇੜ ਕੇ ਤੇ ਫੇਰ ਹੀ ਗੱਲ ਕਰਦੀ ਹਾਂ। ਹਾਂਜੀ ਹਾਂਜੀ, ਹੋਰ ਤੁਸੀਂ ਸੁਣਾਓ ਕਿਵੇਂ ਹੋ ਤੁਸੀਂ, ਠੀਕ ਠਾਕ ਹੋ? ਭਾਬੀ ਦਾ ਕਿੱਦਾਂ? ਹੁਣ ਦੁਬਾਰਾ ਤੇ ਨਹੀਂ ਵੀਰ ਜੀ ਕੋਈ ਗੱਲ ਹੋਈ? ਅੱਛਾ ਅੱਛਾ, ਠੀਕ ਹੈ, ਚੱਲ ਵਧੀਆ ਹੋਇਆ। ਹੁਣ ਨਹੀਂ ਗੱਲ, ਗੱਲਾਂ ਤੇ ਉਦੋਂ ਹੀ ਹੁੰਦੀਆਂ ਸੀ ਨਾ ਜਦੋਂ ਮੈਂ ਉੱਥੇ ਸੀ। ਹੁਣ ਕਿਹੜੀ ਕੋਈ ਗੱਲ ਹੋਣੀ, ਹੁਣ ਤੇ ਮੈਂ ਇੱਥੇ ਆ ਗਈ ਹਾਂ। ਹੁਣ ਥੋੜ੍ਹਾ ਭਾਬੀ ਨੇ ਕੋਈ ਗੱਲ ਕਰਨੀ। ਮੇਰੇ ਹੁੰਦੇ ਹੀ ਉਹਨੂੰ ਤਾਪ ਚੜ੍ਹਦਾ ਸੀ ਕਿ ਇੱਥੇ ਆਈ ਕਿਤੇ ਆਈ ਕਿਉਂ ਆ। ਨਹੀਂ ਵੀਰ ਜੀ, ਤੁਸੀਂ ਤੇ ਕਹਿ ਦਾ ਕਿ ਛੱਡ ਪਰਾਂ ਕਿ ਕਿਹੜੀ ਗੱਲ ਆ, ਪਰ ਮੇਰੇ ਦਿਲ ਨੂੰ ਤੇ ਲੱਗੀ ਆ ਨਾ।
ਇੱਕ ਗੱਲੋਂ ਤਾਂ ਵੀਰ ਜੀ ਵਧੀਆ ਹੀ ਹੋ ਗਿਆ, ਮੈਨੂੰ ਭਾਬੀ ਦਾ ਪਤਾ ਲੱਗ ਗਿਆ। ਮੈਂ ਤੇ ਅੱਗੇ ਕਦੀ ਆਈ ਨਹੀਂ ਰਹਿਣ, ਅੱਗੇ ਸਾਹ ਦਿਹਾੜੀ ਆਉਣਾ ਤੇ ਵਾਪਸ ਆ ਜਾਣਾ ਸਹੁਰੇ। ਹੁਣ ਤੇ ਉੱਥੇ ਰਹੀ ਆ ਨਾ ਤੇ ਹੁਣ ਪਤਾ ਲੱਗਣ ਡਿਆ ਕਿ ਭਾਬੀ ਮੇਰੇ ਨਾਲ ਕਿਹੜੇ ਸੁਭਾਅ ਨਾਲ ਗੱਲ ਕਰਦੀ ਹੈ, ਭਾਬੀ ਦਾ ਮੇਰੇ ਮੇਰੇ ਪ੍ਰਤੀ ਵਤੀਰਾ ਕੀ ਆ। ਹਾਂਜੀ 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 ਵੀਰ ਜੀ, ਕਿਹੜੀ ਗੱਲ? ਓਹੋ ਵੀਰ ਜੀ, ਤੁਹਾਨੂੰ ਮੈਂ ਹੁਣ ਕੀ ਦੱਸਾਂ, ਗੱਲ ਦਾਜ ਦੀ ਥੋੜ੍ਹੋ ਹੀ, ਗੱਲ ਤੇ ਜਿਹੜੀ ਇੱਥੇ ਉਹਨਾਂ ਨੇ ਕਹੀ ਆ ਉਹ ਸੱਚੀਆਂ ਹੀ ਗੱਲਾਂ। ਨਹੀਂ ਵੀਰ ਜੀ, ਮੈਂ ਤੁਹਾਨੂੰ ਸਾਰੀ ਗੱਲ ਦੱਸਣੀ ਸੀ, ਪਰ ਨਾ ਮੈਂ ਸਿਰਫ ਨਾ ਭਾਬੀ ਦੇ ਡਰ ਤੋਂ ਨਹੀਂ ਦੱਸਿਆ। ਮੈਂ ਕਿਹਾ ਇਹਦਾ ਤੇ ਉੱਦਾਂ ਹੀ ਵਤੀਰਾ ਇੰਨਾ ਹੈਗਾ ਮੇਰੇ ਪ੍ਰਤੀ ਖਰਾਬ, ਤੇ ਜੇ ਮੈਂ ਗੱਲ ਦੱਸਤੀ ਤੇ ਫੇਰ ਪਤਾ ਨਹੀਂ ਇਹਨੇ ਕੀ ਕਰਨਾ। ਵੀਰ ਜੀ, ਆਈ ਤੇ ਮੈਂ ਇਹੀ ਹੀ ਕਿ ਤੁਹਾਨੂੰ ਸੱਚਾਈ ਦੱਸਾਂਗੀ ਸਾਰੀਆਂ ਗੱਲਾਂ ਕਿ ਇਹ ਗੱਲ ਹੋਈ, ਮੇਰੀ ਗਲਤੀ ਕਿੱਥੇ ਆ ਤੇ ਉਹਨਾਂ ਦੀ ਗਲਤੀ ਕਿੱਥੇ ਆ। ਪਰ ਨਾ ਜਦੋਂ ਮੈਨੂੰ ਗੇਟ ਤੋਂ ਹੀ ਭਾਬੀ ਨੇ ਕਿਹਾ ਨਾ ਕਿ ਨਿਕਲ ਜਾ ਇੱਥੋਂ, ਮੈਂ ਉਦੋਂ ਹੀ ਸਮਝ ਗਈ। ਮੈਂ ਕਿਹਾ ਨਹੀਂ, ਇੱਥੇ ਗੱਲ ਨਹੀਂ ਕਰਨੀ। ਬਸ ਉਸੇ ਉਸੇ ਟਾਈਮ ਤੋਂ ਨਾ ਮੇਰਾ ਮਾਈਂਡ ਚੇਂਜ ਹੋ ਗਿਆ। ਮੈਂ ਫਿਰ ਗੱਲ ਹੀ ਨਹੀਂ ਕੀਤੀ, ਮੈਂ ਫਿਰ ਦਾਜ ਦੀ ਗੱਲ ਝੂਠੀ ਬਣਾ ਲਈ। ਨਹੀਂ ਵੀਰ ਜੀ, ਗੱਲ ਸੱਚੀ ਹੀ, ਹੁਣ ਮੈਂ ਦੱਸੋ ਕੀ ਕਰਦੀ? ਜੇ ਮੈਂ ਉਹ ਤੁਹਾਨੂੰ ਉੱਥੇ ਦੱਸਦੀ, ਭਾਬੀ ਨੇ ਪੰਗਾ ਪਾਉਣਾ ਸੀ। ਮੇਰੇ ਕੋਲ ਨਾ ਵੀਰ ਜੀ ਗਲਤੀਆਂ ਹੋ ਗਈਆਂ ਸੀ। ਮੈਂ ਹੁਣ ਸਾਰੀਆਂ ਗਲਤੀਆਂ ਮੰਨਿਆ ਕਿ ਮੇਰੇ ਕੋਲ ਗਲਤੀਆਂ, ਪਰ ਵੀਰ ਜੀ ਜੇ ਮੈਂ ਇਹ ਕੰਮ ਕੀਤੇ ਨਾ, ਇਹ ਸਿਰਫ ਨਾ ਆਪਣੀ ਜਠਾਣੀ ਤੇ ਨਨਾਣ ਕਰਕੇ ਕੀਤੇ ਸੀ, ਕਿਉਂਕਿ ਇਹ ਮੈਨੂੰ ਤੰਗ ਬਹੁਤ ਕਰਦੀਆਂ ਰਹੀਆਂ। ਤੇ ਮੰਮੀ ਜਿਹੜੀ ਮੇਰੀ ਸੱਸ ਹੈ, ਉਹ ਉੱਦਾਂ ਤੇ ਚੰਗੀ ਆ, ਪਰ ਨਾ ਜਦੋਂ ਕਿਸੇ ਦੇ ਪਿੱਛੇ ਲੱਗ ਜਾਂਦੀ ਹੈ ਨਾ, ਫਿਰ ਉਹਨਾਂ ਦੀਆਂ ਗੱਲਾਂ ਸੁਣ ਕੇ ਤੇ ਮੈਨੂੰ ਬੋਲਦੀ ਹੁੰਦੀ ਸੀ। ਇਸ ਘਰ 'ਚ ਨਾ ਸਾਰਾ ਲੈਣ ਦੇਣ ਪੈਸੇ ਦਾ ਨਾ ਵੱਡੇ ਭਾਜੀ ਕੋਲ ਆ ਤੇ ਲਖਬੀਰ ਕੋਲ ਕੁਛ ਵੀ ਨਹੀਂ। ਜੇ ਵੀਰ ਜੀ ਕੋਈ ਕੱਪੜਾ ਲਿਆਉਣਾ ਤਾਂ ਮੰਗਣਾ ਪੈਂਦਾ ਸੀ, ਜੇ ਕੋਈ ਹੋਰ ਚੀਜ਼ ਲਿਆਉਣੀ ਤਾਂ ਭਾਜੀ ਕੋਲ ਮੰਗਣਾ ਪੈਂਦਾ ਸੀ। ਮੇਰੇ ਕੋਲ ਤੇ ਕੁਛ ਆਉਂਦਾ ਹੀ ਨਹੀਂ ਸੀ। ਸਾਡੇ ਤੇ ਹਾਲਾਤ ਇੰਨੇ ਮਾੜੇ ਸੀ ਕਿ ਆਪਣਾ ਕੋਈ ਪਰਸਨਲ ਸਮਾਨ ਵੀ ਆਪਾਂ ਮੰਗ ਕੇ ਲੈ ਆਉਂਦੇ ਸੀ। ਬਸ ਵੀਰ ਜੀ, ਇਹੀ ਗੱਲਾਂ ਕਰਕੇ ਨਾ ਮੈਂ ਇਹ ਕਦਮ ਚੱਕਿਆ ਸੀ ਕਿ ਮੈਂ ਇਹ ਕੁਛ ਕੀਤਾ। ਹਜੇ ਵੀ ਭਾਜੀ ਤੇ ਹੀ ਆ। ਜਠਾਣੀ ਮੇਰੀ ਹੈ ਬੜੀ ਤੇਜ਼ ਆ, ਦੇਖਣ ਨੂੰ ਲੱਗਦੀ ਆ ਬੜੀ ਭੋਲੀ ਆ, ਪਰ ਨਾ ਵਿੱਚੋਂ ਕੀ ਆ ਇਹ ਮੈਨੂੰ ਪਤਾ, ਕਿਉਂਕਿ ਮੈਂ ਇਹਦੇ ਨਾਲ ਹੰਢੀ ਆ, ਮੈਂ ਰਹੀ ਆ ਨਾਲ। ਹੋਰ ਕੀ ਵੀਰ ਜੀ, ਚਲੋ ਕੋਈ ਨਹੀਂ, ਹੁਣ ਤੁਸੀਂ ਤੁਹਾਨੂੰ ਦੱਸਤਾ ਨਾ। ਬਾਕੀ ਹਾਂਜੀ ਵੀਰ ਜੀ, ਸਭ ਠੀਕ ਠਾਕ ਆ, ਵਧੀਆ। ਚਲੋ ਵੀਰ ਜੀ, ਮੈਂ ਤੁਹਾਡੇ ਨਾਲ ਬਾਅਦ ਚ ਗੱਲ ਕਰਾਂਗੀ, ਅੰਦਰ ਬੈਠੀ ਆ, ਐਵੇਂ ਬਾਹਰ ਆ ਗਈ ਆ ਨਾ ਕਹਿਣਾ ਪਤਾ ਨਹੀਂ ਕਿ ਲੁੱਕ ਲੁੱਕ ਕੇ ਕਿੰਨਾ ਫੋਨ ਤੇ ਲੱਗੀ ਆ, ਜਦ ਕਿ ਲੱਗੀ ਤੇ ਮੈਂ ਆਪਣੇ ਭਰਾ ਨਾਲ ਹੀ ਆ। ਚਲੋ ਠੀਕ ਹੈ ਵੀਰ ਜੀ, ਤੁਸੀਂ ਆਪਣਾ ਧਿਆਨ ਰੱਖੋ। ਚੰਗਾ ਵੀਰ ਜੀ, ਠੀਕ। ਚਲੋ ਵਧੀਆ ਹੋ ਗਿਆ ਨਾ, ਮੈਂ ਆਪਣੇ ਭਰਾ ਨਾਲ ਸਾਰੀਆਂ ਦਿਲ ਦੀਆਂ ਗੱਲਾਂ ਕਰ ਲਈਆਂ। ਮੇਰੇ ਭਰਾ ਨੂੰ ਵੀ ਪਤਾ ਏ ਕਿ ਸਹੁਰੇ ਘਰ ਵਸਣਾ ਕਿੰਨਾ ਔਖਾ ਏ, ਉਹ ਵੀ ਜੇ ਸਿਰ ਤੇ ਜਠਾਣੀ ਤੇ ਨਨਾਣ ਹੋਵੇ। ਚੱਲ ਕੋਈ ਨਹੀਂ, ਹੁਣ ਗੱਲਾਂ ਹੋ ਗਈਆਂ ਨਾ ਸਾਰੀਆਂ, ਹੁਣ ਨੀ ਮੈਨੂੰ ਕੋਈ ਟੈਨਸ਼ਨ, ਹੁਣ ਇਹ ਜੋ ਮਰਜ਼ੀ ਕਰਦੇ ਰਹਿਣ। ਕਿੱਦਾਂ ਖਲਾਰਾ ਪਾਇਆ ਏ।
ਕੀ ਗਵਾਚ ਗਿਆ ਤੇਰਾ, ਕੀ ਲੱਭੀ ਜਾਨੀ ਆ?
ਕੁਛ ਨਹੀਂ, ਏਦਾਂ ਹੀ ਸਫਾਈ ਕਰਨੀ ਸੀ। ਹਾਂਜੀ ਦੱਸੋ।
ਆਇਆ ਤਾਂ ਮੈਂ ਤੇਰੇ ਵੱਲ ਹੀ ਆ।
ਹਾਂਜੀ।
ਮੈਨੂੰ ਇੱਕ ਗੱਲ ਦੱਸ ਸੱਚੋ ਸੱਚ, ਸੋਨਾ ਤੇਰਾ ਗਵਾਚਾ ਵੀ ਆ ਕਿ ਜਾਂ ਐਵੇਂ ਝੂਠ ਮਾਰੀ ਜਾਨੀ ਆ?
ਹਾਂਜੀ ਦੱਸੋ। ਸੱਚੀ ਸੋਨਾ ਤੇ ਇੱਥੇ ਰਹਿ ਗਿਆ ਸੀ, ਰੱਖ ਤੇ ਇੱਥੇ ਗਈ ਸੀ। ਜਿੱਦਣ ਤੁਸੀਂ ਮੈਨੂੰ ਕੱਢਿਆ ਸੀ, ਕੀ ਦਿੱਤਾ ਸੀ ਵਿੱਚ ਪਾ ਕੇ ਬੈਗ 'ਚ? ਸੋਨਾ ਦਿੱਤਾ ਸੀ ਕਿ ਕੱਪੜੇ ਦਿੱਤੇ ਸੀ?
ਅੱਛਾ, ਉਦੋਂ ਤੈਨੂੰ ਮੈਂ ਸੋਨਾ ਪਾ ਕੇ ਦੇਣਾ ਸੀ ਨਾਲ?
ਤੇ ਫਿਰ ਐਵੇਂ ਮੈਨੂੰ ਕਹੀ ਜਾਂਦੇ ਕਿ ਗਵਾਚਾ ਵੀ ਹੈਗਾ ਜਾਂ ਓਦਾਂ ਹੀ ਮਾਰੀ ਜਾਂਦੀ।
ਤੇ ਕੀ ਪਤਾ ਮਗਰੋਂ ਗਵਾਚਾ ਕਿ ਜਾਂ ਪਹਿਲਾਂ ਗਵਾ ਛੱਡਿਆ ਕਿਤੇ ਆਪ।
ਮੈਂ ਕਾਹਤੋਂ ਗਵਾਣਾ?
ਇਹ ਵੀ ਚੀਜ਼ ਦਾ ਖਿਆਲ ਰੱਖ।
ਮੈਂ ਨਹੀਂ ਉਹ ਸੋਨਾ ਦੇਣਾ, ਮੈਨੂੰ ਨਹੀਂ ਪਤਾ ਕਿ ਸੋਨਾ ਕਿੰਨੇ ਮਹਿੰਗੇ ਭਾਅ ਦੀ ਚੀਜ਼ ਆ, ਮੈਂ ਕਾਹਤੋਂ ਦੇਣਾ ਕਿਸੇ ਨੂੰ।
ਚਲੋ ਗੱਲਾਂ ਛੱਡ, ਜਾਂ ਦਵਾਈਆਂ ਮੰਗਾਉਂਦੀ ਰਹੀ ਆਪਣੀ ਸਹੇਲੀ ਕੋ, ਪੈਸਾ ਤੈਨੂੰ ਮੈਂ ਦਿੱਤਾ ਕੋਈ ਨਹੀਂ, ਨਾ ਤੇਰੇ ਕੋਲ ਕੋਈ ਹੈਗਾ ਸੀ।
ਹੂੰ
ਤੇਰੇ ਕੋਲ ਪੈਸੇ ਕਿੱਥੋਂ ਹੁੰਦੇ ਰਹੇ ਉਦੋਂ?
ਉਹ ਤੇ ਮੈਂ ਆਪਣੀ ਸਹੇਲੀ ਨਾਲ ਹਿਸਾਬ ਕਿਤਾਬ ਰੱਖਿਆ ਸੀ, ਉਹ ਦਿੰਦੀ ਰਹੀ ਆ ਤੇ ਮੈਂ ਉਹਨੂੰ ਜੇ ਮੇਰੇ ਕੋਲ ਹਜ਼ਾਰ ਪੰਦਰਾਂ ਸੌ ਹੋਣਾ ਤੇ ਮੈਂ ਉਹਨਾਂ ਨੂੰ ਉੱਦਾਂ ਹੀ ਸੈਂਡ ਕਰ ਦੇਣਾ। ਬਾਕੀ ਸਾਰਾ ਜਿਹੜਾ ਕੰਮ ਹੈ ਨਾ ਪੈਸੇ ਲੈ ਦੇ- ਪੈਸੇ ਦਾ ਮੇਰੀ ਸਹੇਲੀ ਨੇ ਕੀਤਾ।
ਇੰਨੀਆਂ ਸ਼ਾਹੂਕਾਰ ਤੇ ਸਹੇਲੀਆਂ ਹੈ ਨਹੀਂ ਤੇਰੀਆਂ ਜਿੰਨਾ ਕੁ ਤੂੰ ਮੈਨੂੰ ਕਹਿਣ ਡਈ ਆ।
ਉਹ ਨਹੀਂ, ਉਹ ਘਰੋਂ ਚੰਗੀ ਆ ਤਾਂ ਕਰਤਾ ਸੀ। ਉਹਨੂੰ ਵੀ ਇਹ ਹੀ ਕਿ ਚੱਲ ਮੇਰੀ ਸਹੇਲੀ ਆ, ਨਾਲੇ ਸਾਡਾ ਨਾ ਭੈਣਾਂ ਵਾਲਾ ਪਿਆਰ ਹੀ, ਸਹੇਲੀਆਂ ਵਾਲਾ ਤੇ ਪਿਆਰ ਹੀ ਨਹੀਂ ਹੈਗਾ।
ਭੈਣਾਂ ਵਾਲਾ ਪਿਆਰ ਹੁੰਦਾ ਨਾ ਤੇ ਏਦਾਂ ਘਰ ਪਾੜਨ ਦੀਆਂ ਸਲਾਹਾਂ ਨਾ ਦਿੰਦੀ, ਪੁੱਠੀਆਂ ਸਿੱਧੀਆਂ ਸਲਾਹਾਂ ਲੈ ਕੇ ਸਹੇਲੀ ਕੋ ਤੇ ਮੁੜ ਕੇ ਡਹਿ ਵੀ ਇੱਧਰ ਕਰਨ।
ਤੁਸੀਂ ਹੁਣ ਮੇਰੇ ਨਾਲ ਇਹੀ ਗੱਲਾਂ ਕਰਨ ਆਏ ਹੋ?
ਗੱਲਾਂ ਤੇਰੇ ਨਾਲ ਕੀ ਕਰਨ ਆਉਣਾ ਵਾ? ਮੈਨੂੰ ਲੱਗਦਾ ਵਾ ਸੋਨਾ ਤੂੰ ਪਹਿਲਾਂ ਲੈ ਗਈ ਆ ਆਪਣੇ ਪੇਕੇ।
ਮੈਂ ਸੋਨਾ ਪੇਕੇ ਕਿਉਂ ਲੈ ਕੇ ਜਾਣਾ ਦੱਸ? ਮੈਂ ਪੇਕੇ ਗਈ ਕਦੋਂ ਦੱਸਿਓ ਜਰਾ ਕੁ ਮੈਨੂੰ। ਨਾਲੇ ਪੇਕੇ ਕਿਹੜੀ ਮੇਰੀ ਮਾਂ ਬੈਠੀ ਹੈ ਜਾਂ ਪਿਓ ਬੈਠਾ ਜਿਹੜਾ ਮੈਂ ਜਾ ਕੇ ਤੇ ਸੋਨਾ ਦੇਣਾ? ਆ ਜਾ ਕੇ ਤੇ ਮੇਰੀ ਉਹੀ ਭਰਜਾਈ ਹੈ ਨਾ ਜਿਹੜੀ ਸਿੱਧੇ ਮੂੰਹ ਨਹੀਂ ਬੋਲਦੀ ਕਦੀ।
ਮੈਨੂੰ ਕੀ ਪਤਾ ਹੁਣ ਇੱਥੋਂ ਲੈ ਗਈ ਹੋਣੀ ਆ। ਕੀ ਪਤਾ ਇੱਥੋਂ ਲੈ ਗਈ ਹੋਣੀ ਆ, ਗਾਂਹ ਕੀ ਪਤਾ ਦਿੱਤਾ ਕਿ ਜਾਂ ਵੇਚਿਆ ਹੋਣਾ।
ਉਹ ਬਸ ਕਰੋ, ਇੱਕੋ ਗੱਲ ਬਸ, ਮੈਨੂੰ ਨਾ ਸ਼ੌਂਕ ਨਹੀਂ ਚੜਿਆ ਅੱਧੇ ਹੀ ਨਾਮ ਲਾਉਣ ਦਾ ਝੂਠਾ, ਠੀਕ ਹੈ ਨਾ? ਮੇਰੀ ਚੀਜ਼ ਗੁੰਮ ਹੋਈ ਹੈ ਤੇ ਮੈਂ ਜਾ ਕੇ ਗੱਲ ਕਰਨੀ ਕਿ ਨਹੀਂ ਕਰਨੀ? ਹੁਣ ਜਿਹੜੇ ਘਰ 'ਚ ਹੀ
ਗੱਲ ਕਰਨੀ ਸੌ ਵਾਰੀ ਕਰ, ਤੂੰ ਨਾ ਕਦੇ ਵਾਸਤੇ ਲਾਈ ਨਹੀਂ ਕਿਸੇ ਦਾ।
ਜਿਹੜੇ ਘਰ 'ਚ ਆ, ਉਹਨਾਂ ਨਾਲ ਗੱਲਾਂ ਨਹੀਂ ਕਰਨੀਆਂ ਤੇ ਮੈਂ ਬਾਹਰ ਜਾ ਕੇ ਥੋੜਾ ਪੁੱਛਣਾ ਕਿ ਮੇਰਾ ਮੇਰੀ ਚੀਜ਼ ਕਿੱਥੇ ਆ।
ਗੱਲ ਕਰਨ ਦਾ ਵੀ ਤਰੀਕਾ ਹੁੰਦਾ।
ਤੇ ਮੈਂ ਤਰੀਕੇ ਨਾਲ ਗੱਲ ਕੀਤੀ ਹੈ, ਸਰਸਰੀ ਆਰਾਮ ਨਾਲ ਗੱਲ ਕੀਤੀ ਹੈ।
ਹੁਣ ਤੂੰ ਇਹ ਗੱਲ ਛੱਡ ਦੇ ਕਿ ਮੈਂ ਤੇਰਾ ਕਿਸੇ ਗੱਲ ਦਾ ਸਾਥ ਦੇਣਾ ਵਾ।
ਮੈਂ ਤੁਹਾਨੂੰ ਸਾਥ ਦੇਣ ਦੀ ਗੱਲ ਨਹੀਂ, ਮੇਰਾ ਸੋਨਾ ਜਿਹੜਾ ਨਾ ਉਹ ਪੁੱਛ ਲਓ ਕਿੱਥੇ ਆ, ਤੇ ਮੈਂ ਤੁਹਾਡੇ ਨਾਲ ਕੋਈ ਵੱਧ ਘੱਟ ਗੱਲ ਨਹੀਂ ਕਰਦੀ।
ਜਦੋਂ ਗਈ ਆ ਘਰੋਂ ਕਿਸੇ ਨੂੰ ਦੱਸ ਕੇ ਗਈ ਆ ਕਿ ਮੇਰਾ ਇੱਥੇ ਸੋਨਾ ਪਿਆ ਵਾ, ਜਾਂ ਤੂੰ ਮੈਨੂੰ ਦੱਸਿਆ ਵਾ?
ਤੇ ਮੈਨੂੰ ਕਿਹੜਾ ਪਤਾ ਸੀ ਕਿ ਮੈਂ ਘਰੋਂ ਚੱਲੀ ਆ, ਕੱਢਣ ਵਾਲੇ ਤੇ ਤੁਸੀਂ ਆਪ ਹੀ ਸੀ ਨਾ।
ਆ ਤੇ ਇਹੋ ਹੀ ਗੱਲ ਵਾ, ਮੈਂ ਤੇ ਬਾਰੀ ਵਿੱਚ ਹੱਥ ਮਾਰਦਾ ਰਿਹਾ, ਮੈਨੂੰ ਤਾਂ ਲੱਭਾ ਹੀ ਕਿਤੇ ਕੁਛ ਨਹੀਂ।
ਕੀ ਪਤਾ ਮੈਨੂੰ ਉਹ ਉਸ ਡਰੋਰ 'ਚ ਦੇਖਿਆ ਕਿ ਨਹੀਂ ਦੇਖਿਆ, ਕੱਲੀ ਬਾਰੀ 'ਚ ਆਪਣੇ ਕੱਪੜੇ ਕੱਢਦੇ ਰਹੇ ਹੋ ਤੁਸੀਂ ਬਾਅਦ 'ਚ।
ਐਡੀ ਦੀ ਨਹੀਂ ਵੀ ਬਾਹਰ ਨਾ ਸਾਂਭਿਆ ਹੋਊਗਾ ਜਾਂ ਕੁਛ ਕੀਤਾ ਨਹੀਂ ਹੋਊਗਾ।
ਮੈਨੂੰ ਨਹੀਂ ਪਤਾ, ਸੌ ਦੀ ਇੱਕ ਗੱਲ, ਮੈਨੂੰ ਮੇਰਾ ਚੀਜ਼ ਲੱਭ ਕੇ ਦਿਓ ਬਸ।
ਮੈਂ ਨਹੀਂ ਲੱਭ ਕੇ ਦੇਣੀ ਕਿਤੇ ਵੀ, ਤੇ ਨਾ ਕਿਤੇ ਘਰ ਦੇ ਵਿੱਚ ਹੈਗੀ ਆ।
ਤੇ ਫਿਰ ਜਦੋਂ ਮੈਂ ਘਰਦਿਆਂ ਨਾਲ ਗੱਲਾਂ ਕਰਦੀ, ਫਿਰ ਉਹ ਤੁਹਾਨੂੰ ਆਣ ਕੇ ਕਿਉਂ ਕਹਿੰਦੇ ਆ?
ਤੇ ਮੈਨੂੰ ਹੀ ਕਹਿਣਾ, ਕਿਹਨੂੰ ਕਹਿਣਾ ਆ ਜਾ ਕੇ ਉਹਨਾਂ ਨੇ?
ਤੇ ਫਿਰ ਮੈਂ ਵੀ ਤੁਹਾਨੂੰ ਹੀ ਕਹਿਣਾ, ਮੈਂ ਕਿਹਨੂੰ ਕਵਾਂ ਫਿਰ?
ਜਾਂ ਤਾਂ ਮੈਨੂੰ ਦੱਸਿਆ ਹੋਇਆ ਵੀ ਕਿੱਥੇ ਰੱਖੀ ਹੈ ਚੀਜ਼, ਮੈਂ ਤੈਨੂੰ ਕੱਢ ਕੇ ਦੇਣਾ।
ਕੋਈ ਨਾ ਕੋਈ ਨਾ ਸਿਆਪਾ ਮੇਰੇ ਭਾਅ ਦਾ ਪਾ ਕੇ ਰੱਖਿਆ ਤੁਸੀਂ।
ਉਹ ਤੇਰੇ ਭਾਅ ਦਾ ਸਿਆਪਾ ਕਾਹਦਾ ਪਿਆ ਵਾ? ਸਿਆਪਾ ਮੇਰੇ ਭਾਅ ਦਾ ਪਿਆ ਵਾ।
ਤੇ ਫਿਰ ਮੇਰੀ ਚੀਜ਼ ਹੁਣ ਮਹਿੰਗੇ ਭਾਅ ਦੀ, ਚਲੋ ਠੀਕ ਆ, ਜਾਂ ਤੇ ਫਿਰ ਇਹ ਗੱਲ ਹੁੰਦੀ ਮੈਂ ਕਹੂੰਗੀ ਕਿ ਦਾਨ ਹੀ ਕਰਤਾ ਕਿਤੇ।
ਆਹੋ, ਦਾਨ ਕਰਨ ਵਾਲੀ ਵੱਡੀ ਭੁੱਲੀ ਆ ਕਿਤੇ।
ਤੇ ਫਿਰ ਤੁਸੀਂ ਗੱਲ ਨੂੰ ਕਿਉਂ ਫੜ ਕੇ ਬੈਠੇ ਹੋ? ਤੁਸੀਂ ਕੀ ਗੱਲ ਤੁਸੀਂ ਪਿਆਰ ਇਹੀ ਤੇ ਗੱਲ ਹੈ ਨਾ, ਇਹੀ ਗੱਲਾਂ ਤੇ ਇਹਨਾਂ ਦੀਆਂ ਮਾੜੀਆਂ।
ਫੜ ਕੇ ਕਾਹਦਾ ਬੈਠੇ ਹੋ? ਉਹ ਸਾਰੇ ਜੀ ਮੈਨੂੰ ਗੱਲਾਂ ਸੁਣਾਉਣ ਡੇ ਆ। ਤੈਨੂੰ ਇਹ ਕਰਕੇ ਲਿਆਂਦਾ ਦੁਬਾਰਾ ਘਰ ਦੇ ਵਿੱਚ?
ਇਹਨਾਂ ਨੇ ਗੱਲ ਉੱਥੇ ਤੱਕ ਥੋੜਾ ਰਹਿਣ ਦੇਣੀ ਆ, ਕਦੀ ਫਲਾਣੇ ਨਾਲ ਕਰ ਲਈ, ਕਦੀ ਢਿੰਗੜੇ ਨਾਲ ਕਰ ਲਈ।
ਹੁਣ ਤੇ ਤੇਰੀਆਂ ਗੱਲਾਂ 'ਚ ਮੈਂ ਵੈਸੇ ਨਹੀਂ ਆਉਣਾ ਤੇ ਨਾ ਤੇਰੀ ਮੈਂ ਕੋਈ ਗੱਲ ਕਰਨੀ ਆ।
ਉਹ ਠੀਕ ਆ, ਨਹੀਂ ਆਣਾ ਤੇ ਨਹੀਂ ਗੱਲ ਨਹੀਂ ਕਰਨੀ, ਕਿਉਂਕਿ ਤੁਹਾਡਾ ਸੁਭਾਅ ਫਿਰ ਉਹੀ ਰਿਹਾ। ਪਹਿਲੇ ਵੀ ਤੁਸੀਂ ਇਹੀ ਕੁਛ ਕੀਤਾ ਸੀ ਤੇ ਮੇਰਾ ਕਦੀ ਸਾਥ ਨਹੀਂ ਦਿੱਤਾ ਸੀ, ਹੁਣ ਵੀ ਤੁਸੀਂ ਉਹੀ ਗੱਲਾਂ ਕਰਦੇ ਪਏ ਹੋ, ਦੱਸ ਮੈਂ ਕੀ ਕਰਾਂ?
ਪਹਿਲਾਂ ਤੇਰਾ ਮੈਂ ਬੜਾ ਸਾਥ ਦਿੱਤਾ, ਇਹ ਗੱਲ ਤੂੰ ਭੁੱਲ ਨਾ। ਤੇਰੀ ਆਪਣੀਆਂ ਗਲਤੀਆਂ ਕਰਕੇ ਤੂੰ ਇੱਥੇ ਤੱਕ ਆਈ ਆ।
ਉਹ ਤੇ ਮੈਨੂੰ
ਤੂੰ ਆਪਣੇ ਪੈਰਾਂ ਦੇ ਨਾਲ ਕੁਹਾੜੀ ਆਪ ਹੀ ਮਾਰੀ ਆ।
ਉਹ ਤੇ ਮੈਨੂੰ ਪਤਾ ਮੇਰੇ ਕੋਲ ਗਲਤੀਆਂ ਹੋ ਗਈਆਂ, ਪਰ ਹੁਣ ਜਿਹੜੀ ਮੈਂ ਗੱਲ ਹੁਣ ਜਿਹੜੀ ਹੁੰਦੀ ਆ।
ਹੁਣ ਤੂੰ ਭਾਵੇਂ ਸੱਚ ਬੋਲ, ਭਾਵੇਂ ਸੌ ਵਾਰੀ ਬੋਲ, ਤੇਰੀ ਗੱਲ ਦਾ ਕਿਸੇ ਨੂੰ ਕੋਈ ਯਕੀਨ ਨਹੀਂ ਹੈਗਾ, ਖਾਸ ਕਰਕੇ ਮੈਨੂੰ।
ਠੀਕ ਆ,
ਤੇ ਕਿਸੇ ਦਾ ਨਾਂ ਲੈਣਾ ਬੰਦ ਕਰ।
ਉਹ ਠੀਕ ਆ, ਮੈਂ ਨਹੀਂ ਨਾਂ ਲੈਂਦੀ।
ਜੇ ਹੁਣ ਕਿਸੇ ਦਾ ਨਾਂ ਲਿਆ ਨਾ, ਜਿੱਦਾਂ ਅੱਗੇ ਗਈ ਆ ਨਾ, ਤੇ ਦੁਬਾਰਾ ਵੀ ਮੈਨੂੰ ਭੇਜਣਾ ਆਉਂਦਾ ਵਾ।
ਵੇਖਾਂ ਕਿਵੇਂ ਮੇਰੇ ਪਿੱਛੇ ਹੀ ਪੈ ਗਿਆ ਇੱਕ ਹਿਸਾਬ ਨਾਲ। ਇਹਦਾ ਸੁਭਾਅ ਨਹੀਂ ਬਦਲਿਆ, ਬਾਕੀ ਸਾਰੇ ਬਦਲ ਜਾਣਾ ਪਰ ਇਹ ਬੰਦਾ ਨਹੀਂ ਬਦਲਦਾ। ਫੇਰ ਉਹੀ ਗੱਲਾਂ ਆ ਕੇ ਮੈਨੂੰ ਹੀ ਬੋਲਣਾ। ਇੱਕ ਤਾਂ ਮੈਨੂੰ ਇਹਨਾਂ ਦੀ ਸਮਝ ਨਹੀਂ ਆਉਂਦੀ ਘਰਦਿਆਂ ਦੀ, ਜੇ ਮੈਂ ਗੱਲ ਤੁਹਾਡੇ ਨਾਲ ਕਰ ਹੀ ਲਈ ਹੈ ਸੋਨੇ ਦੀ, ਤੁਸੀਂ ਗਾਂਹ ਗੱਲਾਂ ਕਿਉਂ ਕਰਦੇ? ਉਹੀ ਗੱਲ ਨਾ ਕੀਤੀ ਮੈਂ ਇੱਕ ਗੱਲ ਆ ਤੇ ਇਹਨਾਂ ਨੇ ਲਖਬੀਰ ਨੂੰ ਦੋ ਚਾਰ ਗੱਲਾਂ ਲਾ ਕੇ ਦੱਸਿਆ, ਤਾਂ ਹੀ ਇੱਦਾਂ ਬੋਲਣ ਦੇ ਆ। ਫੇਰ ਉਹੀ ਧਮਕੀ ਦੇ ਕੇ ਨਾ ਕਿ ਮੈਂ ਕੱਢਣਾ ਮੈਨੂੰ ਆਉਂਦਾ ਹੈ। ਬਸ ਹੁਣ ਇਹੀ ਕੁਛ ਤੇ ਚੱਲਣਾ ਹੈ। ਹੁਣ ਮੇਰੇ ਕੋਲ ਇੱਕ ਗਲਤੀ ਜੋ ਹੋ ਗਈ ਹੈ, ਇਹਨਾਂ ਨੇ ਹੁਣ ਧਮਕੀਆਂ ਹੀ ਦੇਣੀਆਂ ਕਿ ਅੱਜ ਜਾ ਨਹੀਂ ਤੇ ਕੱਲ੍ਹ ਜਾ। ਇੱਕ ਤੇ ਸੋਨੇ ਦਾ ਨਾ ਗੁੰਮ ਹੋ ਗਈ, ਫਾਹਾ ਹੀ ਪਾ ਲਿਆ ਗੱਲ। ਕੋਈ ਨਹੀਂ, ਦੇਖਦੀ ਹੁਣ ਕੀ ਕਰਨਾ।